Good morning all of you, ਕੀ ਹਾਲ ਚਾਲ ਹੈ, ਕਿਵੇਂ ਹੋ? ਲਓ ਜੀ, ਇੱਥੇ ਹੈਗਾ ਮਾਰਨਿੰਗ ਦਾ ਟਾਈਮ, ਅੱਜ ਹੈਗੀ ਆ ਮੰਡੇ ਮਾਰਨਿੰਗ ਤੇ ਆਪਾਂ ਇਹ ਅੱਜ ਹੀ ਕਲਿੱਪ ਬਣਾ ਕੇ ਅੱਜ ਹੀ ਅਪਲੋਡ ਕਰਨੀ ਹੈਗੀ ਆ, ਹਨਾ। ਤੇ ਕਿਉਂਕਿ ਕੱਲ ਮੈਥੋਂ ਐਡੀਟਿੰਗ ਹੋਈ ਨਹੀਂ ਹੈਗੀ, ਮੈਂ ਮੰਨ ਲਓ ਵੀ ਕੋਈ ਇਸ਼ੂ ਸੀਗਾ, ਹਨਾ, ਕੋਈ ਜ਼ਿਆਦਾ ਵੀ ਨਹੀਂ ਸੀਗਾ, ਇਹਦੀ ਪ੍ਰੈਪਰੇਸ਼ਨ ਕਰਾਉਣੀ ਸੀਗੀ ਇੱਕ ਤਾਂ, ਹਨਾ, ਇੱਕ ਬਸ ਆਪਦੀ ਹੈਲਥ ਇਸ਼ੂ ਸੀ। ਤੇ ਲਓ ਜੀ, ਇੱਥੇ ਸਵੇਰ ਦਾ ਜਿਹੜਾ ਸੰਘਰਸ਼ ਹੈ ਜਿਹੜਾ ਸ਼ੁਰੂ ਹੋ ਚੁੱਕਿਆ ਹੈਗਾ, ਸਾਰੀਆਂ ਮਾਵਾਂ ਦਾ ਹੀ ਇਹ ਸੰਘਰਸ਼ ਹੈ। ਤੁਸੀਂ ਇਹ ਦੇਖੋ ਵੀ ਜੇ ਨਾਲ ਜੋਬ ਕਰਨੀ ਹੋਵੇ ਫਿਰ ਇਹ ਡਬਲ ਹੋ ਜਾਂਦਾ ਸੰਘਰਸ਼, ਹਨਾ। ਤੇ ਬਸ ਸੈਟਿੰਗ ਕਰਕੇ ਹੀ ਸੈੱਟ ਹੁੰਦਾ, ਬਹੁਤ ਸਾਰੀ ਸੈੱਟ ਕਰਨਾ ਪੈਂਦੀਆਂ ਚੀਜ਼ਾਂ, ਬਹੁਤ ਸਾਰੀਆਂ ਚੀਜ਼ਾਂ ਨੂੰ ਇਗਨੋਰ ਕਰਨਾ ਪੈਂਦਾ, ਤਾਂ ਜਾ ਕੇ ਜਿਹੜਾ ਮੈਨੇਜ ਅਸੀਂ ਕਰ ਸਕਦੇ ਹੈਗੇ ਹਾਂ। ਪਹਿਲਾਂ ਜਿਹੜਾ ਫੋਰਨ ਦੇ ਲੋਕ ਹੀ ਕਹਿੰਦੇ ਹੁੰਦੇ ਸੀਗੇ ਵੀ ਸਾਨੂੰ ਐਵੇਂ ਕਰਨਾ ਪੈਂਦਾ, ਆਪਾਂ ਸੁਣਦੇ ਹੁੰਦੇ ਜਦੋਂ ਆਪਾਂ ਛੋਟੇ ਹੁੰਦੇ ਸੀ, ਕਿਉਂਕਿ ਆਪਣੇ ਉਦੋਂ ਮਦਰਸ ਇੰਨੀਆਂ ਜ਼ਿਆਦਾ ਜੋਬ ਨਹੀਂ ਕਰਦੀਆਂ ਸੀ, ਜੁਆਇੰਟ ਫੈਮਿਲੀ ਹੁੰਦੀ ਸੀਗੀ ਤੇ ਜਿਹੜੀਆਂ ਸਾਰੀਆਂ ਚੀਜ਼ਾਂ ਦਾ ਨਾ ਖਲਾਰਾ ਇੰਨਾ ਜ਼ਿਆਦਾ ਨਹੀਂ ਹੁੰਦਾ ਸੀਗਾ। ਸਕੂਲਾਂ ਦਾ ਵੀ ਕਹਿ ਲਓ, ਹਨਾ, ਸਕੂਲਾਂ ਦੀ ਫੋਰਮੈਲਿਟੀਜ਼ ਕਹਿ ਲਓ, ਹਨਾ, ਉਹ ਨਹੀਂ ਜ਼ਿਆਦਾ ਹੁੰਦਾ ਸੀਗਾ ਤੇ ਆਪਣੀਆਂ ਮਦਰਸ 'ਤੇ ਤਾਂ ਬਿਲਕੁਲ ਹੀ ਲੋਡ ਨਹੀਂ ਹੁੰਦਾ ਸੀਗਾ। ਦੇਖੋ ਵੀ ਉਦੋਂ ਦੀਆਂ ਮਦਰਸ ਕਿੰਨਾ ਕੰਮ ਕਰਦੀਆਂ ਹੁੰਦੀਆਂ ਸੀਗੀਆਂ, ਹਨਾ, ਮਤਲਬ ਹੋਰ ਤਰ੍ਹਾਂ ਦੇ ਕੰਮ ਹੁੰਦੇ ਸੀ ਉਹਨਾਂ ਦੇ, ਘਰ ਦੇ ਕੰਮ ਹੀ ਇੰਨੇ ਜ਼ਿਆਦਾ ਹੁੰਦੇ ਸੀਗੇ। ਜਿਵੇਂ ਸਾਡੇ ਘਰ 'ਚ ਹੀ ਲੈ ਲਓ ਵੀ ਪਸ਼ੂ ਹੁੰਦੇ ਸੀਗੇ, ਹਨਾ, ਫਿਰ ਦੁੱਧ ਤੋਂ ਮਧਾਣੀਆਂ ਲਾਉਣੀਆਂ, ਸੌ ਕੁਛ ਕਰਨਾ, ਸਵੇਰੇ ਸਵੇਰੇ ਤਾਂ ਉਹਨਾਂ ਦਾ ਇੰਨਾ ਸਟਰਗਲ ਹੁੰਦਾ ਸੀ ਵੀ ਡੈਡੀ ਉਹਨਾਂ ਨੇ ਖੇਤ ਜਾਣਾ ਹੁੰਦਾ ਸੀ। ਅੱਜ ਕੱਲ੍ਹ ਦੇ ਦਿਨਾਂ 'ਚ ਨਾ ਸਾਡੇ ਨਰਮਾ ਬੀਜਾ ਹੁੰਦਾ ਸੀਗਾ ਤੇ ਸਪਰੇਅ ਕਰਨੀ ਹੁੰਦੀ ਤੇ ਸਾਡੇ ਨਾ ਚਾਰ ਚਾਰ ਪੰਜ ਪੰਜ ਸਪਰੇਅ ਵਾਲੇ ਦਿਹਾੜੀਏ ਹੁੰਦੇ ਸੀਗੇ ਨਾਲ, ਤੇ ਉਹਨਾਂ ਨੂੰ ਮੇਰੇ ਡੈਡੀ ਹੁੰਦੇ ਸੀ ਤੇ ਮੇਰੇ ਤਾਇਆ ਜੀ ਹੁੰਦੇ ਸੀ, ਚਾਚਾ ਜੀ ਹੁੰਦੇ ਸੀ। ਚਲੋ ਮੰਨ ਲਓ ਵੀ ਦੋਨੇ ਭਰਾ ਤਾਂ ਹੁੰਦੇ ਹੀ ਹੁੰਦੇ ਸੀ, ਤਿੰਨੇ ਨਹੀਂ ਜਾਂਦੇ ਸੀਗੇ ਤੇ ਨਾਲ, ਕਿਉਂਕਿ ਮੇਰੇ ਫਾਦਰ ਨੂੰ ਸਪਰੇਅ ਚੜ੍ਹ ਜਾਂਦੀ ਸੀਗੀ, ਉਹਨਾਂ ਨੂੰ ਤਾਂ ਕੋਲ ਦੀ ਵੀ ਨਹੀਂ ਲੰਘਦੇ ਹੁੰਦੇ ਸੀ, ਤੇ ਮੇਰੇ ਤਾਇਆ ਜੀ ਤੇ ਮੇਰੇ ਚਾਚਾ ਜੀ ਜਾਂਦੇ ਹੁੰਦੇ ਸੀ ਦਿਹਾੜੀਆਂ ਦੇ ਨਾਲ, ਹਨਾ। ਤੁਸੀਂ ਦੇਖੋ ਵੀ ਸਵੇਰੇ ਰੋਟੀ ਬਣਾਉਣੀ ਹੁੰਦੀ ਸੀਗੀ ਉਹਨਾਂ ਦੀ, ਉਹਨਾਂ ਨੂੰ ਖਾਲੀ ਪੇਟ ਨਹੀਂ ਆਪਾਂ ਦਵਾਈ ਛਿੜਕਣ ਵਾਸਤੇ ਭੇਜ ਸਕਦੇ ਸੀਗੇ, ਤੇ ਆਉਂਦਿਆਂ ਨੂੰ ਫੇਰ ਫਰੈਸ਼ ਰੋਟੀ ਬਣਾ ਕੇ ਰੱਖਣੀ ਸੀ। ਜਾਣਾ ਵੀ ਉਹਨਾਂ ਨੂੰ ਬਹੁਤ ਸਦਿਆਂ ਪੈਂਦਾ ਹੁੰਦਾ ਸੀ ਵੀ ਛੇ ਸੱਤ ਵਜੇ ਉੱਧਰੋਂ ਸਕੂਲ ਦਾ ਟਾਈਮ ਹੁੰਦਾ ਸੀ, ਹਨਾ। ਬਾਕੀ ਕੰਮ ਵੀ ਸੇਮ ਟਾਈਮ 'ਤੇ ਸਾਰੇ ਕੰਮ ਹੁੰਦੇ ਸੀਗੇ, ਪਰ ਉਦੋਂ ਅਸੀਂ ਆਪਣੇ ਆਪ ਤਿਆਰ ਹੁੰਦੇ ਹੁੰਦੇ ਸੀਗੇ, ਹਨਾ। ਹੁਣ ਦੇਖੋ ਤੁਸੀਂ, ਮੈਂ ਇਹਨੂੰ ਨਾ ਪਹਿਲਾਂ ਚਾਰ ਵਾਜਾਂ ਮਾਰ ਆਉਂਦੀ ਹੁੰਦੀ ਹਾਂ, ਦੋ ਇੱਕ ਰਾਊਂਡ ਲਾਉਣਾ ਹੁੰਦਾ ਉਹ ਤਾਂ ਹੀ ਅਣਗੌਲਿਆ ਕਰਦਾ, ਫੇਰ ਰਾਊਂਡ ਲਾਉਂਦੀ ਹਾਂ ਕਿਉਂਕਿ ਮੈਂ ਕਿਚਨ 'ਚ ਹੁੰਦੀ ਹਾਂ, ਬਾਕੀ ਕੰਮ ਨਿਬੇੜ ਰਹੀ ਹੁੰਦੀ ਹਾਂ ਕਿਚਨ ਦੇ, ਹੈ ਨਾ। ਮੈਨੂੰ ਇਹ ਹੁੰਦਾ ਵੀ ਇਹਨੂੰ ਉਠਾਉਣ ਤੋਂ ਪਹਿਲਾਂ ਪਹਿਲਾਂ ਵੀ ਮੋਟੇ ਮੋਟੇ ਕੰਮ ਜਿਹੜੇ ਕਿਚਨ ਦੇ ਹੋ ਜਾਣ। ਉਹ 'ਚ ਵੀ ਬਹੁਤ ਭੱਜਾ ਭਜਾਈ ਹੁੰਦੀ ਹੈ, ਕਿਉਂਕਿ ਵੀ ਜਿਵੇਂ ਹੁਣ ਆਪਣੇ ਗੈਸ ਚੁੱਲ੍ਹਾ ਇੱਕ ਹੀ ਹੁੰਦਾ, ਜੁਆਇੰਟ ਫੈਮਿਲੀ ਆ, ਦੀਦੀ ਨੇ ਵੀ ਜਾਣਾ ਹੁੰਦਾ ਹੈ ਨਾ ਸਕੂਲ, ਉਹ ਆਪਦੇ ਹਿਸਾਬ ਨਾਲ ਆਪਦਾ ਟਿਫਨ ਰੈਡੀ ਕਰਦੇ ਆ, ਹੈ ਨਾ, ਵੀ ਚਾਹ ਆਪਦੇ ਹਿਸਾਬ ਨਾਲ ਬਣਾਉਣੀ ਹੁੰਦੀ ਹੈਗੀ ਹੈ। ਚਾਹ ਸਾਰੇ ਆਪਦੇ ਹਿਸਾਬ ਨਾਲ ਪੀਂਦੇ ਆ, ਕੋਈ ਜ਼ਿਆਦਾ ਮਿੱਠੇ ਵਾਲਾ, ਕੋਈ ਕਿਵੇਂ, ਹੈ ਨਾ। ਅਤੇ ਤੁਸੀਂ ਦੇਖੋ ਵੀ ਰਸੋਈ ਦੇ ਵਿੱਚ ਕਿੰਨੀ ਓਚ ਪੋਚ ਹੁੰਦੀ ਹੈ, ਵੀ ਇੱਕ ਨੇ ਚੁੱਲ੍ਹੇ ਤੋਂ ਧਰਤੀ ਚੀਜ਼ ਦੂਸਰੇ ਨੇ ਰੱਖ ਲਈ ਹੈਗੀ ਆ, ਹੈ ਨਾ, ਉਹ ਫਟਾਫਟ ਆਟਾ ਗੁੰਨਣ ਲੱਗ ਜਾਂਦੇ ਹੈਗੇ ਆ, ਮੈਂ ਸਬਜ਼ੀ ਸੁਬਜ਼ੀ ਬਣਾਉਣੀ ਹੁੰਦੀ ਹੈਗੀ ਆ। ਵੀ ਚਾਵਾਂ ਵੀ ਸਾਰਿਆਂ ਦੀਆਂ ਅਲੱਗ ਅਲੱਗ, ਮੰਮੀ ਦੀ ਅਲੱਗ ਬਣਾਉਣੀ ਹੁੰਦੀ ਹੈ, ਚੀਨੀ ਵਾਲੀ ਪੀਂਦੇ ਆ ਉਹ, ਹੈ ਨਾ, ਜ਼ਿਆਦਾ ਮਿੱਠੀ। ਹਾਰਦਿਕ ਦਾ ਦੁੱਧ ਹੋ ਗਿਆ ਜਿਵੇਂ, ਉਹ ਇਹਦਾ ਦੁੱਧ ਥੋੜ੍ਹਾ ਜਿਹਾ ਮਤਲਬ ਘੱਟ ਮਿੱਠੇ ਵਾਲਾ ਹੁੰਦਾ ਹਾਰਦਿਕ ਦਾ ਸ਼ੁਰੂ ਤੋਂ ਹੀ, ਯਸ਼ੂ ਦਾ ਜਿਵੇਂ ਜ਼ਿਆਦਾ ਮਿੱਠੇ ਵਾਲਾ ਹੁੰਦਾ, ਫਿਰ ਉਹ ਅਲੱਗ ਬਣਾਉਣਾ ਪੈਂਦਾ। ਵੀ ਮਤਲਬ ਪੂਰਾ ਇੰਨਾ ਜ਼ਿਆਦਾ ਸੰਘਰਸ਼ ਹੁੰਦਾ ਨਾ ਸਵੇਰੇ ਸਵੇਰੇ, ਹੈ ਨਾ।
ਕਿਚਨ 'ਚ ਤਾਂ ਐਂ ਹੁੰਦਾ ਵੀ ਜਿਵੇਂ ਕੋਈ ਯੁੱਧ ਲੜਿਆ ਹੁੰਦਾ ਹੈ ਨਾ, ਵੀ ਕੋਈ ਮਤਲਬ ਦੋ ਕੰਟਰੀਆਂ ਦੀ ਫਾਈਟ ਤੋਂ ਬਾਅਦ ਨਹੀਂ ਮਲਬਾ ਜਿਹਾ ਇਕੱਠਾ ਹੋ ਜਾਂਦਾ, ਵੀ ਐਂ ਲੱਗਦਾ ਹੈਗਾ ਐਂਡ 'ਤੇ ਜਦੋਂ ਸਾਰੇ ਤੁਰ ਜਾਂਦੇ ਵੀ ਉਹ ਦੇਖੋ ਕਿੰਨਾ ਖਲਾਰਾ, ਵੀ ਉਹਨੂੰ ਸਮੇਟਣ ਵਾਸਤੇ ਵੀ ਨਾ ਬੰਦੇ ਨੂੰ ਪੂਰੇ ਹੌਸਲਾ ਚਾਹੀਦਾ ਹੈ ਨਾ। ਅਤੇ ਅੱਗੇ ਮੈਂ ਸੋਚਦੀ ਹਾਂ ਵੀ ਸਵੇਰੇ ਸਵੇਰੇ ਤਾਂ ਨਾ ਮਾਵਾਂ ਦੇ ਵੀ ਛੇ ਹੱਥ ਹੋ ਜਾਂਦੇ ਆ ਅਤੇ ਚਾਰ ਬਾਹਵਾਂ ਹੋ ਜਾਂਦੀਆਂ ਹੈ ਨਾ। ਛੋਟੇ ਹੁੰਦਿਆਂ ਨੂੰ ਜੇ ਮਤਲਬ ਮੇਰੀ ਸਿਸਟਰ ਜਿਵੇਂ ਹੁੰਦੀ ਸੀ ਨਾ, ਉਹਨੂੰ ਕਹਿ ਦੇਣਾ ਨਾ ਵੀ ਕਿਸੇ ਨੇ ਵੀ ਵੀ ਆਹ ਚੀਜ਼ ਫੜਾ ਜਾ ਹੈ ਨਾ, ਫਿਰ ਫਿਰ ਕਹਿ ਦੇਣਾ ਵੀ ਆਹ ਕੰਮ ਵੀ ਕਰਦੇ ਨਾਲ ਦੀ ਨਾਲ, ਜਿਵੇਂ ਆਪਣੀ ਆਦਤ ਹੁੰਦੀ ਉਹਨੂੰ ਕਹਿਣ ਦੀ, ਤਾਂ ਉਹਨੇ ਹੱਸਣ ਲੱਗ ਜਾਣਾ ਵੀ ਮੈਂ ਕਿਹੜਾ ਸ਼ੇਰਾਂ ਵਾਲੀ ਮਾਤਾ ਹੈ ਨਾ, ਵੀ ਜਿਹੜੇ ਮੇਰੇ ਕੋਲ ਜ਼ਿਆਦਾ ਬਾਹਾਂ ਹੋਣਗੀਆਂ, ਜ਼ਿਆਦਾ ਹੱਥ ਹੋਣਗੇ, ਦੋ ਹੀ ਹੱਥ ਹੈ ਹੈ ਨਾ, ਆਰਾਮ ਨਾਲ ਕਰਨਾ ਕੰਮ ਹੈ ਨਾ। ਪਰ ਹੁਣ ਇੱਥੇ ਕਈ ਵਾਰੀ ਮੈਨੂੰ ਹਾਸਾ ਆ ਜਾਂਦਾ ਹੁੰਦਾ ਉਹ ਗੱਲ ਯਾਦ ਕਰਕੇ ਵੀ ਹੁਣ ਬਣੀ ਆ ਹੈ ਨਾ, ਉਹ ਰੂਪ ਤਾਂ ਹੁਣ ਆਇਆ ਵੀ ਚਾਰ ਚਾਰ ਹੱਥ ਕਰਨੇ ਪੈਂਦੇ ਆ ਸਵੇਰੇ ਹੈ ਨਾ। ਅਤੇ ਦਿਮਾਗ ਤਾਂ ਪਤਾ ਹੀ ਨਹੀਂ ਕਿੰਨੇ ਪਾਸੇ ਹੁੰਦਾ, ਐਂ ਹੁੰਦਾ ਵੀ ਇੱਧਰੋਂ ਵੀ ਨਾ ਸਬਜ਼ੀ ਵੀ ਨਾ ਮੱਚ ਜੇ, ਕੋਈ ਚਾਹ ਵੀ ਨਾ ਉਬਲ ਜੇ, ਅਤੇ ਉੱਧਰੋਂ ਜਵਾਕ ਨੂੰ ਵੀ ਉਠਾਉਣ ਵੱਲੋਂ ਲੇਟ ਨਾ ਹੋ ਜੇ, ਕਿਉਂਕਿ ਇਹ ਤਾਂ ਸੌਂ ਜਾਂਦੇ ਆ ਬਾਰ ਬਾਰ, ਇਹਨਾਂ ਦੀ ਨੀਂਦ ਟਾਲਣੀ ਪੈਂਦੀ ਹੈ ਹੈ ਨਾ। ਵੈਸੇ ਤਾਂ ਮੈਂ ਸਵੇਰੇ ਸਵੇਰੇ ਉੱਠ ਕੇ ਨਾ ਸ਼੍ਰੀ ਹਰਿਮੰਦਰ ਸਾਹਿਬ ਤੋਂ ਮੈਂ ਟੀ ਵੀ ਲਾਉਣ ਦੀ ਆਦਤ ਹੈ ਹੈ ਨਾ, ਉਹ ਲੱਗਿਆ ਪਿਆ ਹੁੰਦਾ, ਪਰ ਜਦੋਂ ਹੀ ਇਹ ਐਂਟਰ ਕਰਦਾ, ਉੱਠਦਾ ਹੈ ਨਾ, ਜਾਂ ਜੇ ਮੇਰੇ ਕੋਲ ਪਿਆ ਤਾਂ ਉਹਦੇ ਉੱਠ ਕੇ ਇਹਨੇ ਰਿਮੋਟ ਚੱਕਣਾ, ਫਿਰ ਇਹਨੇ ਕਾਰਟੂਨ ਲਾਉਣੇ ਆ। ਇਹਦੇ ਪਾਪਾ ਬੋਲਦੇ ਆ ਵੀ ਉੱਚੀ ਆਵਾਜ਼ 'ਚ ਕਾਰਟੂਨ ਲਾਉਂਦਾ। ਮੈਂ ਕਿਹਾ ਵੀ ਇਹਦੀ ਨੀਂਦ ਹੀ ਨਹੀਂ ਖੁੱਲ੍ਹਣੀ ਉਹਨਾਂ ਟਾਈਮ, ਇਹਦੀ ਸੁਸਤੀ ਨਹੀਂ ਗਾਇਬ ਹੋਣੀ ਉਹਨਾਂ ਟਾਈਮ ਹੈ ਨਾ। ਅਤੇ ਬਸ ਇਹ ਹੈਗਾ ਅੱਜ ਕੱਲ੍ਹ ਦੇ ਜਵਾਕਾਂ ਦਾ। ਸਵੇਰੇ ਮੈਨੂੰ ਬਹੁਤ ਸੰਘਰਸ਼ ਕਰਨਾ ਪੈਂਦਾ ਅਤੇ ਇਸ ਤੋਂ ਬਾਅਦ ਮੈਂ ਆ ਕੇ ਪਾਣੀ ਪੀਂਦੀ ਹੁੰਦੀ ਹਾਂ। ਕਈ ਵਾਰ ਤਾਂ ਵੀ ਮੈਂ ਪੀ ਲੈਂਦੀ ਹੁੰਦੀ ਹਾਂ ਵਿੱਚੋਂ ਦੋ ਘੁੱਟਾਂ। ਇਸ ਤੋਂ ਬਾਅਦ ਮੈਨੂੰ ਇਹ ਹੁੰਦਾ ਵੀ ਮੇਰਾ ਉਹ ਭਿਉਂ ਕੇ ਰੱਖਿਆ ਹੋਇਆ ਲਸਣ ਹੈ ਨਾ, ਇਹਨਾਂ ਨੂੰ ਦਿੰਦੀ ਹੁੰਦੀ ਹਾਂ, ਨਾਲ ਉਹੀ ਚੀਜ਼ਾਂ ਮੈਂ ਲੈ ਲੈਂਦੀ ਹਾਂ। ਫਿਰ ਲਸਣ ਰੱਖਿਆ ਹੋਇਆ ਉਹਦੇ ਵਿੱਚ ਡਿੱਪ ਕਰਕੇ ਸ਼ਹਿਦ ਵਿੱਚ ਕੋਲੈਸਟਰੋਲ ਘਟਾਉਣ ਵਾਸਤੇ ਉਹ ਲੈ ਲੈਂਦੀ ਹਾਂ ਹੈ ਨਾ। ਇਸ ਤੋਂ ਬਾਅਦ ਤ੍ਰਿਫਲੇ ਦੀ ਵਾਰੀ ਆ ਜਾਂਦੀ ਹੈ, ਅੱਧੇ ਘੰਟੇ ਬਾਅਦ ਉਹ ਲੈਂਦੀ ਹਾਂ, ਅੱਧੇ ਘੰਟੇ ਬਾਅਦ ਫੇਰ ਮਤਲਬ ਇਹਨਾਂ ਨੂੰ ਮੈਂ ਤਾਂ ਹਮੇਸ਼ਾ ਮੇਰੀ ਇਹੀ ਆਦਤ ਹੈ ਵੀ ਮੈਂ ਇਹਨਾਂ ਨੂੰ ਤੋਰ ਕੇ ਫੇਰ ਹੀ ਚਾਹ ਪੀਂਦੀ ਹੁੰਦੀ ਹਾਂ। ਬੱਚੇ ਚਲੋ ਦੀਦੀ ਹੋਰੀ ਸਾਰੇ ਚਲੇ ਜਾਂਦੇ ਆ ਨਾ। ਜਿਹੜਾ ਬੋਡੀ ਹੈ ਨਾ, ਕਹਿੰਦੇ ਸਵੇਰੇ ਸਵੇਰੇ ਡੀਟੋਕਸ ਹੁੰਦੀ ਹੈਗੀ, ਉਹ ਹੋ ਜਾਂਦੀ ਹੈ, ਚਲੋ ਪਾਣੀ ਪੂਣੀ ਜਿਹਾ ਪੀਤਾ ਜਾਂਦਾ ਹੈ ਨਾ, ਫਰੈਸ਼ ਅਪ ਹੋ ਜਾਂਦੀ ਹੈਗੀ ਸਾਰੀ ਚੀਜ਼। ਬਾਕੀ ਸਾਰਿਆਂ ਦੇ ਅਲੱਗ-ਅਲੱਗ ਵਿਊ ਹੈ ਹੈ ਨਾ। ਪਹਿਲਾਂ ਛੋਟੇ ਹੁੰਦੇ ਅਸੀਂ ਪਾਣੀ ਪੀਂਦੇ ਨਹੀਂ ਹੁੰਦੇ ਸੀ, ਡਾਇਰੈਕਟ ਬਸ ਚਾਹ ਪੀ ਲੈਂਦੇ ਹੁੰਦੇ ਸੀਗੇ। ਉਦੋਂ ਤਾਂ ਜ਼ਿਆਦਾ ਫਿੱਟ ਹੁੰਦੇ ਸੀ, ਜ਼ਿਆਦਾ ਐਕਟਿਵ ਹੁੰਦੇ ਸੀਗੇ ਹੁਣ ਦੇ ਹਿਸਾਬ ਨਾਲੋਂ। ਹੁਣ ਆਪਾਂ ਰੂਲ ਜਿਹੇ ਉਵੇਂ ਫ ਫੋਲੋ ਕਰੀ ਜਾਂਦੇ ਹਾਂ, ਕਦੇ ਆਪਾਂ ਆਯੁਰਵੈਦਾ ਨੂੰ ਚੱਕ ਲੈਂਦੇ ਹਾਂ, ਕਦੇ ਨੈਚੁਰੋਪੈਥੀ ਨੂੰ ਚੱਕ ਕੇ ਹੈ ਨਾ ਉਸ ਹਿਸਾਬ ਨਾਲ ਫੋਲੋ ਕਰਨ ਲੱਗ ਜਾਂਦੇ ਹਾਂ। ਸਮਝ ਆਪਾਂ ਨੂੰ ਵੀ ਨਹੀਂ ਅਤੇ ਸਮਝ ਮੈਨੂੰ ਲੱਗਦਾ ਸਮਝਾਉਣ ਵਾਲਿਆਂ ਨੂੰ ਵੀ ਨਹੀਂ ਹਾਲੇ ਤੱਕ ਵੀ ਕੀ ਸਹੀ ਹੈ, ਸਭ ਐਕਸਪੈਰੀਮੈਂਟ ਹੀ ਚੱਲ ਰਿਹਾ ਹੈ ਨਾ। ਇੱਥੇ ਮੰਮੀ ਪਏ ਹੈਗੇ ਆ ਹਾਲੇ, ਕਿਉਂਕਿ ਮੰਮੀ ਹੁਣ ਰਿਟਾਇਰ ਹੈ ਅਤੇ ਉਹਦੀ ਮਰਜ਼ੀ ਨਾਲ ਪੂਰੀ ਨੀਂਦ ਕਰਕੇ ਹੈ ਨਾ ਉੱਠਦੇ ਹੁੰਦੇ ਹੈਗੇ ਆ। ਅਤੇ ਮੈਂ ਇਹਦਾ ਇਹਨੇ ਡਾਹਿਆ ਸੀ ਮੰਮੀ ਦੇ ਨਾਲ ਮੰਜਾ, ਇਹ ਇੱਧਰਲੇ ਰੂਮ 'ਚ ਪਿਆ ਸੀਗਾ। ਅਤੇ ਮੈਂ ਨਾ ਕੰਮ ਨੂੰ ਸੌਖਾ ਕਰਨ ਵਾਸਤੇ ਕੀ ਕਰਦੀ ਹਾਂ ਵੀ ਇੱਧਰ ਸਾਡੇ ਸਟੋਰ ਹੈ ਇਸ ਕਮਰੇ ਦੇ ਬਿਲਕੁਲ ਨਾਲ ਹੈ ਨਾ, ਅਤੇ ਸਟੋਰ ਦਾ ਜਿਹੜਾ ਦਰਵਾਜ਼ਾ ਉਹਦੇ 'ਤੇ ਇਹਦੀ ਯੂਨੀਫਾਰਮ ਟੰਗਦੀ ਹਾਂ, ਹਰ ਇੱਕ ਚੀਜ਼ ਟੰਗੀ ਹੁੰਦੀ ਹੈ ਮੇਰੀ, ਇਹਦੇ ਨੀਚੇ ਦੀ ਪਾਉਣ ਵਾਲਾ ਹੈ ਨਾ, ਅਤੇ ਇਹਦੇ ਇਨਰ ਵੀਅਰ ਹੋ ਗਏ ਜਿਹੜੇ ਦੋਨੋਂ, ਅਤੇ ਆਹ ਉੱਪਰ ਮੇਥੋਂ ਪੋਣਾ ਵੀ ਮੇਰੇ ਟੰਗਿਆ ਹੁੰਦਾ ਰੋਟੀ ਵਾਲਾ ਈਵਨ ਕਿ। ਬਾਕੀ ਮੇਰੇ ਰੂਮ 'ਚ ਇੱਕ ਟੋਕਰੀ ਆ, ਉਹਦੇ ਵਿੱਚ ਮੈਂ ਇਹਦੀਆਂ ਬੈਲਟ, ਸੌਕਸ, I card ਹੈ ਨਾ, ਉਹ ਚੀਜ਼ਾਂ ਮੈਂ ਉਹਦੇ ਵਿੱਚ ਰੱਖਦੀ ਹੈਗੀ ਹਾਂ।
ਤੇ ਦੇਖੋ ਵੀ ਇਹ ਸਾਰੀਆਂ ਚੀਜ਼ਾਂ ਜਦੋਂ ਰੱਖੀਆਂ ਪਈਆਂ ਹੁੰਦੀਆਂ ਤਾਂ ਉਹਦੇ ਨਾਲ ਥੋੜ੍ਹੀ ਜਿਹੀ ਲਾਈਫ ਈਜ਼ੀ ਹੋ ਜਾਂਦੀ ਹੈ। ਜਿੰਨਾ ਵੈਸੇ ਤਾਂ ਇੱਕ ਇਹ ਆਪਣੇ ਦਿਮਾਗ ਦਾ ਕਨਸੈਪਟ ਹੀ ਹੈ ਵੀ ਈਜ਼ੀ ਹੋ ਜਾਂਦਾ। ਚਲੋ ਹੁੰਦਾ ਵੀ ਪੰਜਾਹ ਕੁ ਪਰਸੈਂਟ, ਪਰ ਸਵੇਰੇ ਸਵੇਰੇ ਫੇਰ ਫਿਰ ਕੁਛ ਨਾ ਕੁਛ ਹੋਚ ਪੋਚ ਹੋਇਆ ਹੀ ਪਿਆ ਹੁੰਦਾ ਹੈਗਾ, ਹੈ ਨਾ। ਅਤੇ ਇੱਥੇ ਮੈਂ ਇਹਨੂੰ ਵਰਾ ਤਰਾ ਕੇ ਬਸ ਇਹਨੂੰ ਦੁੱਧ ਜਿਹਾ ਪੀਣ ਲਾ ਆਈ ਸੀਗੀ, ਇਹਦੀ ਸੁਸਤੀ ਜਿਹੀ ਗਾਇਬ ਕਰੀ ਆਈ ਸੀ। ਅਤੇ ਫਿਰ ਮੈਂ ਕਿਹਾ ਚਲੋ ਮੰਜਾ ਚੱਕਾਂ, ਹੈ ਨਾ, ਕਿਉਂਕਿ ਜਗ੍ਹਾ ਸਾਡੇ ਬਹੁਤ ਕੰਜਸਟਡ ਹੈ ਅਤੇ ਇੱਥੇ ਹੀ ਸਾਰਿਆਂ ਨੇ ਲੰਘਣਾ ਟੱਪਣਾ ਹੁੰਦਾ, ਕਿਉਂਕਿ ਅਸੀਂ ਨਾ ਰਾਤ ਨੂੰ ਜਿਵੇਂ ਸਬਜ਼ੀ ਹੋ ਗਈ, ਉਹ ਵੀ ਹੈ ਨਾ, ਫਰੂਟ ਸਾਰਾ ਕੁਛ ਇੱਥੇ ਟੇਬਲ 'ਤੇ ਰੱਖ ਦਿੰਦੇ ਹਾਂ ਵੀ ਇਹ ਮੰਮੀ ਥੋੜ੍ਹਾ ਜ਼ਿਆਦਾ ਕੂਲਿੰਗ ਕਰਕੇ ਏ ਸੀ ਚਲਾਉਂਦੇ ਆ, ਅਤੇ ਤਾਂਹੀਓ ਬੱਚੇ ਮੰਮੀ ਨਾਲ ਪੈ ਕੇ ਖੁਸ਼ ਹੁੰਦੇ ਹੈਗੇ ਆ ਵੀ ਅਸੀਂ ਤਾਂ ਹੈ ਨਾ ਵੀ ਘੱਟ ਕਰ ਲੈਂਦੇ ਹਾਂ ਜਾਂ ਬੰਦ ਵੀ ਕਰ ਦਿੰਦੇ ਹੁੰਦੇ ਹਾਂ ਅਸੀਂ ਤਾਂ ਅੱਧੀ ਰਾਤ ਤੋਂ। ਅਤੇ ਇਹ ਇੱਧਰ ਪੈਂਦੇ ਹੈਗੇ ਵੀ ਮੰਮੀ ਜ਼ਿਆਦਾ ਕੂਲਿੰਗ ਕਰਦੇ ਅਤੇ ਦਾਦੀ ਕੋਲ ਹੀ ਪੈਣਾ ਅਸੀਂ, ਹੈ ਨਾ। ਅਤੇ ਇੱਥੇ ਸਾਡਾ ਸਾਰਾ ਸਮਾਨ ਰੱਖਿਆ ਹੁੰਦਾ, ਫਰੂਟ ਵਗੈਰਾ ਜਿਵੇਂ ਸਵੇਰੇ ਨਾ ਟਿਫਨਾਂ 'ਚ ਪਾਉਣੇ ਹੁੰਦੇ, ਇੱਥੋਂ ਚੱਕ ਚੱਕ ਕੇ ਪਾਈ ਜਾਈਦੇ ਆ। ਤਾਂਹੀਓ ਮੈਨੂੰ ਇਹ ਹੁੰਦਾ ਵੀ ਜੇ ਕੋਈ ਬੱਚਾ ਇੱਥੇ ਪਿਆ ਤਾਂ ਮੰਜਾ ਚੱਕਦੇ ਹਾਂ, ਹੈ ਨਾ, ਫਿਰ ਸੌਖਾ ਹੋ ਜਾਂਦਾ ਲੰਘਣਾ ਕਰਨਾ, ਹੈ ਨਾ। ਮੈਂ ਤਾਂ ਨਾ ਪਿੰਡ ਤੋਂ ਬਿਲੋਂਗ ਕਰਦੀ ਹਾਂ, ਇਸ ਕਰਕੇ ਮੈਨੂੰ ਨਾ ਸਾਡਾ ਉੱਥੇ ਘਰ ਖੁੱਲ੍ਹਾ ਅਤੇ ਮੈਨੂੰ ਤਾਂ ਖੁੱਲ੍ਹੇ ਖੁੱਲ੍ਹੇ ਕਮਰੇ ਅਤੇ ਖੁੱਲ੍ਹੀਆਂ ਚੀਜ਼ਾਂ ਹੀ ਪਸੰਦ ਆ, ਹੈ ਨਾ। ਅਤੇ ਬਸ ਇੱਕ ਮੈਂ ਉਮੀਦ 'ਚ ਜਿਉਂ ਰਹੀ ਹਾਂ ਵੀ ਚਲੋ ਨਵਾਂ ਘਰ ਹੁਣ ਸ਼ੁਰੂ ਕਰਨਾ ਹੀ ਆ। ਉਹ ਨਾ ਮੈਪ ਦੀ ਬਸ ਉਲਝਣ ਚੱਲਦੀ ਸੀ, ਉਹ ਇੰਤਕਾਲ ਤੋਂ ਪਹਿਲਾਂ ਮੈਪ ਆ ਜਿਹੜਾ ਉਹ ਪਾਸ ਨਹੀਂ ਹੁੰਦਾ ਇੱਥੇ ਸ਼ਹਿਰ ਦੇ ਵਿੱਚ, ਹੈ ਨਾ। ਅਤੇ ਉਹ ਇੰਤਕਾਲ ਕਰਾਉਣ 'ਤੇ ਟਾਈਮ ਲੱਗ ਜਾਂਦਾ, ਉਹਦਾ ਕੋਈ ਪ੍ਰੋਸੈਸ ਹੈ ਮੇਰੇ ਖਿਆਲ 'ਚ ਸਤਾਈ ਅਠਾਈ ਦਿਨ ਦਾ, ਹੈ ਨਾ, ਉਹ ਹੋ ਰਿਹਾ ਸੀ ਅਤੇ ਫਿਰ ਮਿਸਤਰੀ ਮੁਸਤਰੀ ਲੱਗੂਗਾ, ਹੈ ਨਾ। ਇੱਕ ਉਮੀਦ ਹੈਗੀ ਆ ਵੀ ਚਲੋ ਵੀ ਖੁੱਲ੍ਹਾ ਘਰ ਬਣੂਗਾ, ਪਰ ਸ਼ਹਿਰ ਦੇ ਵਿੱਚ ਜਿੰਨਾ ਮਰਜ਼ੀ ਆਪਾਂ ਜਗ੍ਹਾ ਮਤਲਬ ਹੈ ਨਾ ਲੱਭ ਲਈਏ, ਖੁੱਲ੍ਹੀ ਲੱਭਦੀ ਹੋਈ ਨਹੀਂ ਜਦੋਂ ਸ਼ਹਿਰ ਦੇ ਵਿੱਚ ਜੇ ਲੈਣਾ ਹੋਵੇ, ਅਤੇ ਬਾਹਰ ਬਾਹਰ ਲੈਣ ਦਾ ਫਿਰ ਕੋਈ ਫਾਇਦਾ ਨਹੀਂ ਹੁੰਦਾ, ਹੈ ਨਾ। ਜੇ ਫਿਰ ਸ਼ਹਿਰ 'ਚ ਰਹਿਣ ਦਾ ਕੋਈ ਫਾਇਦਾ ਹੀ ਨਹੀਂ ਜੇ ਆਪਾਂ ਬਾਹਰ ਬਾਹਰ ਹੈ ਨਾ ਆਊਟਸਾਈਡ 'ਤੇ ਚਲੇ ਗਏ, ਉਹਦੀ ਤਾਂ ਫੈਸਿਲਿਟੀ ਤਾਂ ਫਿਰ ਉਹੀ ਮਿਲਣੀ ਨਹੀਂ ਆਪਾਂ ਨੂੰ ਕੋਈ। ਵੀ ਹੁਣ ਕੰਡੀਸ਼ਨ ਹੀ ਇਹੋ ਜਿਹੀ ਹੋਈ ਪਈ ਘਰ ਦੀ ਵੀ ਖੁਦ ਕਰਨੇ ਪੈਂਦੇ ਆ ਬਾਹਰ ਵੀ ਆਵਾਜਾਈ ਵਾਲੇ ਕੰਮ, ਹੈ ਨਾ, ਤਾਂਹੀਓ ਫਿਰ ਇੱਥੇ ਹੀ ਲਿੱਤਾ। ਤੇ ਲਓ ਜੀ, ਇੱਥੇ ਹੁਣ ਅਗਲੀ ਸ਼ਿਫਟ ਸ਼ੁਰੂ ਹੋ ਗਈ ਹੈ। ਉਹਨੂੰ ਮੈਂ ਦੁੱਧ ਪਿਆ ਕੇ ਵਾਸ਼ਰੂਮ 'ਚ ਭੇਜਤਾ ਸੀ, ਫਰੈਸ਼ ਅਪ ਹੋ ਰਿਹਾ ਸੀ। ਫਰੈਸ਼ ਅਪ ਹੋ ਕੇ ਨਾਲ ਦੀ ਨਾਲ ਹੀ ਉਹ ਉਹਨੂੰ ਮੈਂ ਨਵਾਉਂਦੀ ਹੁੰਦੀ ਅੱਗੇ ਆਪ, ਤੇ ਅੱਜ ਉਹ ਜਿੱਦ ਕਰੀ ਬੈਠਾ ਸੀ ਮੈਂ ਖੁਦ ਨਹਾਉਣਾ। ਖੁਦ ਨਹਾਉਣ 'ਤੇ ਬਹੁਤ ਟਾਈਮ ਲਾਉਂਦਾ, ਪਤਾ ਨਹੀਂ ਤਾਂ ਸਾਬਣ ਲਾ ਕੇ ਬੈਠਾ ਹੀ ਰਹਿੰਦਾ, ਹੈ ਨਾ, ਖੇਡਣ ਲੱਗ ਜਾਂਦਾ ਕਿ ਉਹ। ਤੇ ਕੁੰਡੀ ਵੀ ਲਾ ਲਈ, ਮੈਂ ਕਿਹਾ ਸੀ ਕੁੰਡੀ ਨਾ ਲਾ, ਮੈਂ ਵੀ ਗੇੜਾ ਮਾਰਦੀ ਰਹੂੰਗੀ, ਹੈ ਨਾ। ਤੇ ਇੱਥੇ ਮੈਂ ਬਣਾਈ ਸੀ ਸਬਜ਼ੀ, ਪਾਤੀ ਸੀ ਇਹਦੀ ਪੈਕ, ਤੇ ਇਹਦੀ ਰੋਟੀ ਨਾ ਪੋਣੇ 'ਚ ਬੰਨ੍ਹਣੀ ਪੈਂਦੀ ਆ। ਅਸੀਂ ਫੋਇਲ ਪੇਪਰ ਨਹੀਂ ਯੂਜ਼ ਕਰਦੇ, ਫਰੈਸ਼ ਰੈਪ ਹੁੰਦਾ ਜਿਹੜਾ, ਇਹਨਾਂ ਦੇ ਮਨਾ ਕੀਤਾ ਹੋਇਆ ਉੱਥੇ, ਤੇ ਇਸ ਕਰਕੇ ਇਹਦੀ ਪੋਣਾ ਪੂਣਾ ਮੇਰਾ ਪਹਿਲਾਂ ਕੱਢ ਕੇ ਰੱਖਿਆ ਹੁੰਦਾ ਤੇ ਉਹ ਮੈਂ ਰੋਟੀ, ਚਲੋ ਇਹ ਨਹਾਉਣ ਲੱਗ ਗਿਆ, ਓਨੇ ਟਾਈਮ 'ਚ ਮੈਂ ਰੋਟੀ ਬਣਾ ਤੀ, ਹੈ ਨਾ। ਤੇ ਇੱਕ ਇਹਦਾ ਫਰੂਟ ਕੱਟਿਆ ਡੇਲੀ ਹੁੰਦਾ ਹੈਗਾ, ਇਹ ਖਾਂਦਾ ਤਾਂ ਹੈ ਨਹੀਂ, ਪਰ ਇਹਦੀ ਮੈਡਮ ਨਾ ਡਾਇਰੀ 'ਤੇ ਲਿਖਣ ਲੱਗ ਗਈ ਹੁਣ। ਪਹਿਲਾਂ ਮੈਸੇਜ ਭੇਜਦੀ ਸੀ ਵੀ ਤੁਸੀਂ ਫਰੂਟ ਨਹੀਂ ਪਾਉਂਦੇ, ਹੁਣ ਮੈਂ ਕੀ ਦੱਸਾਂ ਵੀ ਇਹ ਫਰੂਟ ਖਾ ਕੇ ਨਹੀਂ ਆਉਂਦਾ, ਹੈ ਨਾ। ਇਹ ਲਾਈਕ ਹੀ ਨਹੀਂ ਕਰਦਾ, ਬਸ ਕੇਲਾ ਖਾਂਦਾ ਇਹ ਅਤੇ ਮੈਂਗੋ ਖਾਂਦਾ, ਅਤੇ ਹਾਰਡਲੀ ਹੁਣ ਮੈਨੂੰ ਮੈਂਗੋ ਕੱਟ ਕੇ ਪਾਉਣਾ ਪੈਂਦਾ ਹੈਗਾ। ਨਹੀਂ ਬੱਚੇ ਐਪਲ ਲੈ ਕੇ ਆਉਂਦੇ ਆ, ਹੈ ਨਾ, ਪੀਅਰਸ ਆਉਂਦੀਆਂ ਅੱਜ ਕੱਲ੍ਹ ਇੰਨੀਆਂ ਵਧੀਆ, ਬੱਚੇ ਸਾਰੇ ਹੀ ਤਰ੍ਹਾਂ ਦੇ ਫਰੂਟ ਖਾ ਲੈਂਦੇ ਆ। ਦੇਖੋ ਆਹ ਕਿੰਨੇ ਸੋਹਣੇ ਆਏ ਹੈਗੇ ਆਲੂ ਬੁਖਾਰੇ, ਹੈ ਨਾ, ਇੱਕ ਉਹ ਵੱਡੀ ਟਾਈਪ ਦੇ ਹੁੰਦੇ, ਪਤਾ ਨਹੀਂ ਕੀ ਨਾਮ ਆ ਉਹਦਾ, ਬੜੇ ਟੇਸਟੀ ਹੁੰਦੇ ਆ, ਖੱਟੇ ਮਿੱਠੇ ਜਿਹੇ। ਉਹ ਚੀਜ਼ਾਂ ਤਾਂ ਖਾਂਦਾ ਹੀ ਨਹੀਂ ਹੈਗਾ। ਅਤੇ ਅੱਜ ਇਹਦਾ ਸੀਗਾ ਡੇ ਗੇਮ ਪੀਰੀਅਡ ਸੀਗਾ ਇੱਕ, ਤਾਂ ਇਹ ਮੈਂ ਚੈੱਕ ਕਰਨਾ ਭੁੱਲ ਜਾਂਦੀ ਹਾਂ, ਹਨਾ। ਅੱਜ ਮੈਂ ਨਾ I card ਦੇਣਾ ਵੀ ਭੁੱਲ ਗਈ। ਤੇ ਪੀਰੀਅਡ ਇਹਦਾ ਗੇਮ ਪੀਰੀਅਡ ਹੈ ਤੇ ਡੀਪੀ ਸਰ ਇਹਨਾਂ ਦੇ ਬਹੁਤ ਸਟ੍ਰਿਕਟ ਹੈ, ਹਨਾ। ਅੱਜ ਫੇਰ ਨਾ ਵਿਚਾਰੇ ਨੂੰ ਕੁਛ ਕਹਿਣ ਤੇ ਫਿਰ ਇਹ ਇੰਨਾ ਸੈਂਸਿਟਿਵ ਹੈ ਵੀ ਮਾਈਂਡ ਬਹੁਤ ਕਰਦਾ ਗੱਲ ਨੂੰ, ਕਿੰਨਾ ਟਾਈਮ ਭੁੱਲਦਾ ਹੀ ਨਹੀਂ, ਹਨਾ। ਡੀਪੀ ਸਰ ਵੀ ਬਿਨਾਂ ਪੁੱਛੇ ਹੀ ਡਾਂਟ ਦਿੰਦੇ ਹੈਗੇ ਆ ਬੱਚਿਆਂ ਨੂੰ, ਹਨਾ। ਤੇ ਇੱਥੇ ਮੈਨੂੰ ਫੇਰ ਗੇੜਾ ਮਾਰਨਾ ਪੈਂਦਾ ਵੀ ਤੂੰ ਨਹਾ ਲਿਆ ਕਿ ਨਹੀਂ ਨਹਾ ਲਿਆ। ਤੇ ਫਿਰ ਇਸ ਤੋਂ ਬਾਅਦ ਇਹਦੀ ਬਰੱਸ਼ ਕਰਾਉਣ ਦੀ ਵਾਰੀ ਆ ਜਾਂਦੀ ਹੈ, ਕਿਉਂਕਿ ਇੱਕ ਝਬਲਾ ਬਰੱਸ਼ ਕਰਦਾ ਹੈਗਾ। ਹਾਲਾਂਕਿ ਮੇਰੀ ਟੁੱਥਪੇਸਟ ਆਪ ਬਰੱਸ਼ ਨੂੰ ਲਾ ਕੇ ਮੇਰਾ ਰੱਖਿਆ ਪਿਆ ਸੀਗਾ ਤੇ ਮੈਨੂੰ ਟੰਗ ਕਲੀਨ ਕਰਾਉਣਾ ਜ਼ਰੂਰੀ ਸੀਗਾ। ਮੈਂ ਕਿਹਾ ਸੀਗਾ ਵੀ ਚੰਗੀ ਤਰ੍ਹਾਂ ਕਰ, ਹਨਾ, ਕੋਲ ਖੜ੍ਹ ਕੇ ਮੈਨੂੰ ਕਰਾਉਣਾ ਪੈਂਦਾ ਹੈਗਾ। ਚਲੋ ਜੀ, ਇੱਥੇ ਸਾਰੇ ਚਲੇ ਗਏ ਹੈਗੇ, ਦੀਦੀ ਵੀ ਸਕੂਲ ਚਲੇ ਗਏ ਤੇ ਦੋਨੇ ਜਵਾਕ ਚਲੇ ਗਏ। ਤੇ ਮੈਂ ਰੱਖੀ ਸੀਗੀ ਦਾਲ, ਹਨਾ। ਦਾਲ ਨੂੰ ਤਾਂ ਚਾਰ ਕੁ ਵਿਸਲਾਂ ਆ ਗਈਆਂ ਸੀਗੀਆਂ ਤੇ ਮੈਂ ਕਿਹਾ ਚਲੋ, ਇਹ ਨਾ ਮਿਕਸ ਸੀਗੀ ਦਾਲ, ਮਿਕਸ ਮੂੰਗੀ ਛੋਲੇ, ਹਰੀ ਮੂੰਗੀ, ਜਿਵੇਂ ਕਾਲੀ ਦਾਲ ਬਣ ਜਾਂਦੀ ਹੈ। ਤੇ ਮੈਂ ਕਿਹਾ ਚਲੋ ਇਹਨੂੰ, ਹਨਾ, ਚਾਰ ਕੁ ਵਿਸਲਾਂ ਆ ਗਈਆਂ ਸੀ ਤੇ ਇੱਕ ਅੱਧੀ ਵਿਸਲ ਮੈਂ ਕਿਹਾ ਹੋਰ ਅੱਜ ਚੰਗੀ ਤਰ੍ਹਾਂ ਘੁਲੀ ਜੀ ਮੈਨੂੰ ਜ਼ਿਆਦਾ ਵਧੀਆ ਲੱਗਦੀ ਹੈ। ਤੇ ਨਾਲ ਮੈਂ ਰੱਖ ਲਿਆ ਸੀ ਇੱਥੇ ਤੜਕਾ ਤੇ ਨਾਲ ਮੈਂ ਕਿਹਾ ਚਲੋ ਵਿਸਲਾਂ ਆ ਜਾਣਗੀਆਂ, ਇਸ ਤੋਂ ਬਾਅਦ ਮੈਂ ਬਣਾਉਂਗੀ ਚਾਹ ਤੇ ਫਿਰ ਬੈਠ ਕੇ ਆਰਾਮ ਨਾਲ ਪੀਊਂਗੀ, ਹਨਾ। ਇੱਥੇ ਮੈਂ ਚਾਹ ਬਣਾ ਕੇ ਰੱਖ ਲਈ ਸੀ। ਇਸ ਤੋਂ ਬਾਅਦ ਚਾਦਰਾਂ ਚੁਦਰਾਂ ਝਾੜ ਕੇ ਤੇ ਮੈਂ ਬਣਾ ਹਾਂ ਝਾੜੂ ਲਗਾਤਾ ਸੀ। ਤੇ ਇਹ ਚਲੇ ਗਏ ਸੀ ਮੇਰੇ ਹਸਬੈਂਡ ਕੋਠੇ ਤੇ ਐਕਸਰਸਾਈਜ਼ ਵਗੈਰਾ ਕਰਨ। ਮੌਸਮ ਸਹੀ ਸੀਗਾ, ਹਨਾ, ਧੁੱਪ ਵਗੈਰਾ ਹੈ ਨਹੀਂ ਸੀਗੀ, ਮੀਂਹ ਜਾਂ ਵਰਾਊ ਹੋਇਆ ਪਿਆ ਵੀ ਆਉਣ ਵਾਲੇ ਲੱਗਦਾ ਹੈਗਾ। ਤੇ ਮੈਂ ਨਾ ਮਹਿੰਦੀ ਲਾਈ ਸੀਗੀ ਪਰਸੋਂ, ਤੇ ਉਹ ਮੈਂ ਜਿੱਦੇ ਮਹਿੰਦੀ ਲਾਵਾਂ ਪੂਰੀ ਤਰ੍ਹਾਂ ਹੈੱਡ ਤਾਂ ਵਾਸ਼ ਕਰ ਲੈਂਦੀ ਹਾਂ, ਪਰ ਸ਼ੈਂਪੂ ਨਹੀਂ ਕਰਦੀ। ਮੈਨੂੰ ਇਹ ਹੁੰਦਾ ਵੀ ਉਹਦੀ ਨਾ ਕਿਤੇ ਮਹਿੰਦੀ ਦਾ ਅਸਰ ਉੱਡ ਜਾਵੇ, ਤੇ ਮੈਂ ਦੂਸਰੇ ਜਾਂ ਤੀਸਰੇ ਦਿਨ ਕਰਦੀ ਹੁੰਦੀ ਹਾਂ। ਤੇ ਅੱਜ ਮੈਂ ਸੋਚਿਆ ਸੀ ਵੀ ਤੇਲ ਹੀ ਲਾਵਾਂ, ਹਨਾ। ਜਿਹੜਾ ਮੈਂ ਖੁਦ ਤੇਲ ਬਣਾਇਆ ਸੀ ਉਹ ਮੁੱਕਿਆ ਪਿਆ ਸੀ। ਤੇਲ ਬਹੁਤ ਵਧੀਆ ਸੀਗਾ ਉਹ, ਹਨਾ, ਬੜਾ ਇਫੈਕਟਿਵ ਸੀਗਾ ਤੇ ਉਹਨੇ ਮੇਰੇ ਵਾਲਾਂ ਦਾ ਜਿਹੜਾ ਝੜਨਾ ਵੀ ਬੰਦ ਕਰਤਾ ਤੇ ਉਹਨੂੰ ਗਰੋ ਅਪ ਵੀ ਮੈਨੂੰ ਲੱਗਦਾ ਅੱਗੇ ਨਾਲੋਂ ਪੋਨੀ ਜਿਹੀ ਭਾਰੀ ਹੋ ਗਈ ਹੈ, ਹਨਾ। ਤੇ ਇੱਥੇ ਮੈਂ ਤੇਲ ਲਾਉਣ ਲੱਗੀ ਸੀ, ਕਿਉਂਕਿ ਹੁਣ ਨਾ ਗਰਮੀ 'ਚ ਯਾਦ ਹੀ ਉਦੋਂ ਆਉਂਦਾ ਬਾਥਰੂਮ 'ਚ ਵੜ ਜਾਈਦਾ ਜਦੋਂ ਵੀ ਹਾਈ ਸਿਰ ਹੀ ਨਹਾ ਲਈਏ, ਹਨਾ, ਵਾਲ ਧੋ ਲਈਏ, ਵੀ ਇੰਨਾ ਜ਼ਿਆਦਾ ਗਰਮੀ ਨਾਲ ਸਿਰ ਜਿਹਾ ਦੁਖਣ ਲੱਗ ਜਾਂਦਾ ਹੈਗਾ। ਤੇ ਇੱਥੇ ਮੈਂ ਕਾਫੀ ਟਾਈਮ ਬਾਅਦ ਲੱਗੀ ਸੀ, ਮੈਨੂੰ ਲੱਗਦਾ ਮੇਰੇ ਜੂਨ ਤੋਂ ਪਹਿਲਾਂ ਦਾ ਹੀ ਤੇਲ ਲਾਇਆ ਹੋਣਾ, ਹੈ ਨਾ। ਤੇ ਘੋਲ ਇੰਨੀ ਆ, ਮੈਂ ਦੁਬਾਰਾ ਬਣਾਇਆ ਨਹੀਂ, ਸਮਾਨ ਮੇਰੇ ਕੋਲ ਸਾਰਾ ਪਿਆ, ਕੜ੍ਹੀ ਪੱਤਾ ਵਗੈਰਾ, ਹਨਾ, ਉਹ ਮੈਂ ਬਣਾਉਂਗੀ ਇੱਕ ਅੱਧੇ ਦਿਨ ਦੇ ਵਿੱਚ। ਤੇਲ ਬਹੁਤ ਵਧੀਆ ਸੀਗਾ ਵੀ ਪਹਿਲਾਂ ਧੋਣ ਤੋਂ ਪਹਿਲਾਂ ਮਸਾਜ ਕਰ ਲਵੇ। ਲਓ ਜੀ, ਇੱਥੇ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।